ਚੋਣ ਹੋਈ ਸੀਗੀ, ਵੱਡਾ ਉਰੇ ਦੋ ਹਜ਼ਾਰ ਤੋਂ ਬਾਈ ਸੌ ਮੈਂਬਰ ਹੈ, ਕਾਪੀ ਹੈ ਜਿਹੜੀ ਇੱਥੇ ਬਣੀ ਹੋਈ, ਵੱਡਾ ਪ੍ਰੋਜੈਕਟ ਹੈ, ਤਿੰਨ ਪਿੰਡਾਂ ਦੀ ਕੋਆਪਰੇਟਿਵ ਸੋਸਾਇਟੀ ਹੈ ਇਹ। ਛੇ ਮੈਂਬਰ ਸਾਹਮਣੇ ਖੜੇ ਨੇ, ਪਰ ਜਿਹੜੀ ਪ੍ਰਧਾਨਗੀ ਦੀ ਚੋਣ ਹੈ ਉਹ ਫੇਰ ਅੜ ਗਈ। ਸੱਤ ਤਰੀਕ ਸੱਤ ਜਨਵਰੀ ਦਿੱਤੀ ਸੀ ਪਹਿਲਾਂ, ਇਕੱਤੀ, ਉਨੱਤੀ, ਅੱਜ ਸੱਤ ਨੂੰ ਵੀ ਲੱਗਦਾ ਜਿਹੜੀ ਪ੍ਰਧਾਨਗੀ ਦੀ ਚੋਣ ਹੈ ਮੈਨੂੰ ਲੱਗਦਾ ਫੇਰ ਅੜ ਗਈ ਵਿਚਾਲੇ।
ਜਿਹੜੇ ਲੋਕ ਪਿੰਡ ਨੇ ਨਕਾਰਤੇ ਸੀਗੇ, ਤੁਹਾਨੂੰ ਪਤਾ ਹੈ, ਉਹ ਲੋਕਾਂ ਨੂੰ ਉਰੇ ਤੰਗ ਪਰੇਸ਼ਾਨ ਕਰਨ ਦੇ ਮਾਰੇ ਵੀ ਲੋਕਾਂ ਨੂੰ ਯੂਰੀਆ ਨਾ ਮਿਲੇ, ਡੀਏਪੀ ਨਾ ਮਿਲੇ। ਛੇ ਮੈਂਬਰ ਇੱਕ ਸਾਈਡ ਨੇਗੇ ਤੇ ਪੰਜ ਮੈਂਬਰ ਇੱਕ ਸਾਈਡ ਨੇ।
ਸੱਤ ਤਰੀਕ ਫੇਰ ਅੱਜ ਲੱਗਦਾ ਫਿੱਕੀ ਪੈ ਰਹੀ ਹੈ।
ਸੱਤ ਤਾਂ ਫਿੱਕੀ ਭਾਈ, ਹੁਣ ਉਹਦਾ ਸਿਆਸੀ ਤਾਂ ਚੜ ਗਈ, ਸਿਆਸਤ ਦੀ ਭੇਟ ਚੜ ਗਏ ਹੁਣ ਤਾਂ।
ਇਹ ਪੀਟੀਸੀ ਦਾ ਰਾਹੇ ਟਿਕਟਾਂ ਆਊਟ ਕਰੀਆਂ ਹੋਈਆਂ ਨੇ ਮਹਿਕਮੇ ਨੇ ਪੰਜਾਬ ਰੋਡਵੇਜ ਦਾ। ਇੱਕ ਸੌ ਚਾਲੀ ਬੋਰੀਆਂ ਯੂਰੀਏ ਦੀਆਂ ਮੁਲਾਜ਼ਮਾਂ ਨਾਲ ਮਿਲ ਕੇ ਲੈ ਗਿਆ ਇਹ। ਉਹਦਾ ਕਹਿੰਦਾ ਡੇਢ ਕਿੱਲੇ ਦਾ ਹੱਦ ਕਰਜ਼ਾ।
ਮੈਂਬਰ ਸਾਹਿਬ, ਕੀ ਹੋ ਰਿਹਾ ਚੱਕਰ ਹੈ ਆਈ ਵਾਰੀ ਅੱਜ ਫੇਰ ਕੋਈ ਅੱਗੇ ਪੈ ਗਈ?
ਛੇ ਮੈਂਬਰਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੇ ਉਰੇ ਕਮੇਟੀ ਦੀ ਚੋਣ ਨਹੀਂ ਹੋਣ ਦਿੱਤੀ ਜਾ ਰਹੀ, ਜਦੋਂ ਕਿ ਚੋਣ ਹੋਈ ਪਈ ਹੈ।
ਨਾ ਅੱਜ ਤਰੀਕ ਸੱਤ ਤਰੀਕ ਸੀ ਅੱਜ।
ਸੱਤ ਇਹ ਤੋਂ ਪਹਿਲਾਂ ਇਕੱਤੀ ਤਰੀਕ ਸੀ ਜੀ, ਇਕੱਤੀ ਤਰੀਕ ਕੈਂਸਲ ਕਰਕੇ ਸੱਤ ਕਰੀ, ਸੱਤ ਵੀ ਅੱਜ ਕਹਿੰਦੇ ਕੈਂਸਲ ਕਰਤੀ।
ਲਓ, ਕਿਉਂ ਸਰਪੰਚ ਸਾਹਿਬ?
ਇਹ ਤਾਂ ਜੀ ਦੇਖੋ, ਲੋਕਾਂ ਦੇ ਨਕਾਰੇ ਹੋਏ ਨੇ ਬੰਦੇ ਉਹ, ਹੁਣ ਉਹਨਾਂ ਨੂੰ ਜ਼ਮੀਨ ਲੱਭ ਨਹੀਂ ਰਹੀ ਤੇ ਕਿਸੇ ਤਰੀਕੇ ਨਾਲ ਜ਼ਮੀਨ ਭਾਲ ਰਹੇ ਨੇ। ਸਾਡੇ ਲਵੇ ਛੇ ਮੈਂਬਰ ਹੈਗੇ ਨੇ, ਸਾਡੇ ਛੇ ਦੇ ਛੇ ਖਰੇ ਨੇ।
ਅਫਸਰਸ਼ਾਹੀ ਤੇ ਪ੍ਰੈਸ਼ਰ ਪਾ ਕੇ ਇਹਨੂੰ ਤਰੀਕ ਨੂੰ ਕੈਂਸਲ ਕਰਾਇਆ ਗਿਆ। ਛੇ ਮੈਂਬਰ ਅੱਜ ਆਪਦੀ ਹਾਜ਼ਰੀ ਲਾਉਣ ਆਏ ਸੀ ਵੀ ਅਸੀਂ ਇੱਕ ਸ- ਪਾਸਿਆ ਅਸੀਂ ਪ੍ਰਧਾਨ ਚੁਣ ਰੱਖਿਆ।
ਨਾ ਅੱਜ ਕੀ ਦਿੱਕਤ ਆਈ ਹੈ?
ਅੱਜ ਦਿੱਕਤ ਬਸ ਕਹਿੰਦੇ ਜੀ ਅੱਜ ਦੀ ਮੀਟਿੰਗ ਜਿਹੜੀ ਕੈਂਸਲ ਹੈ।
ਇਹਦਾ ਦਿੱਕਤ ਲਾ ਰਹੇ ਨੇ ਹੁਣ। ਜੇ ਇਹਨਾਂ ਕੋਲ ਇਹ ਬਣਾ ਲੈਣਾ, ਇਹਦਾ ਸਟੈਟੀ ਦਾ ਕੰਮ ਖਰਾਬ ਕਰ ਰਹੇ ਨੇ ਕਿਸਾਨ ਤਾਂ।
ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਜੀ ਜੇ ਉਹ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਆਪਦੇ ਮੈਂਬਰ ਛੇ ਪੂਰੇ ਕਰ ਲੈਣ, ਸੱਤ ਪੂਰੇ ਕਰ ਲੈਣ, ਬਣਾ ਲੈਣ, ਅਸੀਂ ਘਰੇ ਵਗ
ਕਿਸਾਨ ਅੱਜ ਦੁਖੀ ਨੇ,
ਸਾਨੂੰ ਕੋਈ ਦਿੱਕਤ ਨਹੀਂ,
ਜਾਂਦੇ ਹਾਂ। ਸਾਨੂੰ ਕੰਮ ਚਲਾਉਣਾ।
ਬਣਾ ਲੈਣਾ,
ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ।
ਕਿਸਾਨ ਅੱਜ ਦੁਖੀ ਨੇ, ਰੇਹ ਕਣੀਓ ਅੱਜ ਲੋੜ ਹੈ, ਠੀਕ ਆ, ਫੇਰ ਤਾਂ ਲੋੜ ਹੀ ਨਹੀਂ ਹੈਗੀ, ਫੇਰ ਤਾਂ ਸਟੇਟ ਨੂੰ ਬੰਦ ਕਰਨ ਛੱਡਣ ਕੀ ਹੈ।
ਹਾਂ ਹਾਂ
ਅੱਜ ਸਮਾਨ ਨਹੀਂ ਮਿਲਣਾ, ਫਿਰ
ਠੀਕ।
ਬਿਲਡਿੰਗ ਬਿਲਡਿੰਗ ਸੁਸਾਇਟੀ ਦੀ ਢਹਿਣ ਵਾਲੀ।
ਤਾਂ ਹੁਣ ਮਹੀਨਾ ਹੀ ਚੱਲੀ ਗਿਆ।
ਤੇ ਇਹ ਨਹੀਂ ਲੱਗਦਾ ਵੀ ਪੰਜ ਜਣੇ ਵੀ ਬਣਾ ਸਕਦੇ ਨੇ? ਬਣਾ ਸਕਦੇ ਨੇ।
ਜੇ ਪੰਜ ਬਣਾਉਣ ਫਿਰ ਪੰਜ ਬਣਾ ਫਿਰ ਬਣਾ ਲੈਣ ਪੰਜ। ਅਸੀਂ ਉਰੇ ਆ ਕੇ ਕਹਿ ਦੇਣਾ ਵੀ ਪ੍ਰਧਾਨ ਸਾਡਾ ਚਾਹੀਦਾ, ਅਸੀਂ ਛੇ ਨੂੰ ਵੀ ਲੈ ਕੇ ਘਰੇ ਵਗ ਜਾਂਗੇ।
ਤੇ ਗੁਰਮੇਲ ਸਿੰਘ ਆ ਰਹੇ ਨੇ। ਹਾਂ, ਕੀ ਕੀ ਗੱਲਬਾਤ ਹੈ, ਕੀ ਹੋ ਰਿਹਾ ਇਹ ਅੱਜ ਫੇਰ ਤੁਹਾਡੀ ਸੱਤ ਤਰੀਕ ਸੱਤ ਤਰੀਕ ਫੇਰ ਅੱਜ ਲੱਗਦਾ ਫਿੱਕੀ ਪੈ ਰਹੀ ਹੈ।
ਸੱਤ ਤਾਂ ਫਿੱਕੀ ਭਾਈ, ਹੁਣ ਉਹਦਾ ਸਿਆਸੀ ਤਾਂ ਚੜ ਗਈ, ਸਿਆਸਤ ਦੀ ਭੇਟ ਚੜ ਗਏ ਹੁਣ ਤਾਂ ਇਹ। ਇਹਨਾਂ ਚ ਆਪਦੇ ਚ ਦਮ ਨਹੀਂ, ਸਿਆਸੀ ਕਹਾ ਕੇ ਡੀਆਰ ਤੋਂ ਆਹ ਕਰ ਲਈ, ਸਟੇ ਲੈ ਲਈ, ਲੋਕਾਂ ਦੇ ਕੰਮ ਰੁਕਣਗੇ ਉਰੇ ਬਿਲਕੁਲ। ਇਹਦੇ ਨਾਲ ਉਹਦੇ ਛੇ ਦਾ ਮਤਾ ਦੀ ਅੱਜ ਅੱਠ ਦਾ ਪਾਉਂਦੇ ਸੀ, ਤਿਆਰ ਨੇ ਬੰਦੇ।
ਜੋ ਕਿ ਚੋਣ ਹੋਈ ਸੀਗੀ, ਵੱਡਾ ਉਰੇ ਦੋ ਹਜ਼ਾਰ ਤੋਂ ਬਾਈ ਸੌ ਮੈਂਬਰ ਹੈ, ਕਾਪੀ ਹੈ ਜਿਹੜੀ ਇੱਥੇ ਬਣੀ ਹੋਈ, ਵੱਡਾ ਪ੍ਰੋਜੈਕਟ ਹੈ, ਤਿੰਨ ਪਿੰਡਾਂ ਦੀ ਕੋਆਪਰੇਟਿਵ ਸੋਸਾਇਟੀ ਹੈ ਇਹ, ਛਾਜਲਾ, ਕੋਠੇ ਰੋਹੀਰਾਮ ਤੇ ਛਾਜਲੀ ਪਿੰਡ ਦੀ। ਛੇ ਮੈਂਬਰ ਸਾਹਮਣੇ ਖੜੇ ਨੇ, ਗੱਲਬਾਤ ਕਰਦੇ ਆ। ਪਰ ਜਿਹੜਾ ਪ੍ਰਧਾਨ ਹੈ, ਗਿਆਰਾਂ ਮੈਂਬਰ ਨੇ ਕੁੱਲ ਇੱਥੇ, ਪਰ ਜਿਹੜੀ ਪ੍ਰਧਾਨਗੀ ਦੀ ਚੋਣ ਹੈ ਉਹ ਫੇਰ ਅੜ ਗਈ। ਸੱਤ ਤਰੀਕ ਸੱਤ ਜਨਵਰੀ ਦਿੱਤੀ ਸੀ ਪਹਿਲਾਂ, ਇਕੱਤੀ, ਉਨੱਤੀ, ਅੱਜ ਸੱਤ ਨੂੰ ਵੀ ਲੱਗਦਾ ਵੀ ਜਿਹੜਾ ਏਜੰਡਾ ਉਹ ਲੱਗ ਨਹੀਂ ਰਿਹਾ ਵੀ ਲਾਗੂ ਹੋਊਗਾ ਪੂਰਾ। ਜਿਹੜੀ ਪ੍ਰਧਾਨਗੀ ਦੀ ਚੋਣ ਹੈ ਮੈਨੂੰ ਲੱਗਦਾ ਫੇਰ ਅੜ ਗਈ ਵਿਚਾਲੇ। ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਬਣੀ ਹੈ?
ਗੱਲਬਾਤ ਹੈ ਜੀ, ਪਹਿਲਾਂ ਜਿਹੜਾ ਸਾਡੀ ਚੋਣ ਤੋਂ ਬਾਅਦ ਪਹਿਲਾ ਏਜੰਡਾ ਕੱਢਿਆ ਗਿਆ ਤੀਹ ਗਿਆਰਾਂ ਦਾ।
ਠੀਕ ਹੈ,
ਤੀਹ ਗਿਆਰਾਂ ਨੂੰ ਅਸੀਂ ਸਾਢੇ ਗਿਆਰਾਂ ਦਾ ਟਾਈਮ ਸੀਗਾ, ਬਾਰਾਂ ਕੁ ਵਜੇ, ਸਾਢੇ ਗਿਆਰਾਂ ਵਜੇ ਅਸੀਂ ਬਾਹਰ ਹੀ ਖੜੇ ਸੀਗੇ। ਸਾਢੇ ਗਿਆਰਾਂ ਵਜੇ ਇੱਥੇ ਆਏ ਅਸੀਂ ਤੇ ਅੱਗੇ ਡੇਟ ਪਾਈ ਗਈ ਵੀ ਇਹ ਇਕੱਤੀ ਅ, ਦਸੰਬਰ ਦਾ ਪਤਾ ਹੈਗਾ ਵੀ ਤੁਸੀਂ ਲੇਟ ਹੋ ਗਏ।
ਬਾਰ੍ਹਵੇਂ ਦੀ ਇਕੱਤੀ।
ਅਸੀਂ ਮੱਤਾ ਆਪਦਾ ਪਾ ਲਿਆ, ਪ੍ਰਧਾਨ ਬਣਾ ਲਿਆ ਗੁਰਮਲਾਪ।
ਠੀਕ ਹੈ।
ਅੱਜ ਵੀ ਸਾਡੇ ਛੇ ਦੇ ਛੇ ਮੈਂਬਰ ਸਾਰੇ ਖੜੇ ਨੇ।
ਛੇ ਮੈਂਬਰ ਤੁਹਾਡੇ ਨਾਲ ਨੇ?
ਸਾਡੇ ਛੇ ਅੱਜ ਵੀ ਖੜੇ ਨੇ ਇਸ ਸਮੇਂ।
ਠੀਕ ਹੈ। ਕਿਉਂ ਡਾਕਟਰ ਸਾਹਿਬ, ਸਹਿਮਤ ਹੋ ਗੁਰਮਲਿਆਪ ਨਾਲ?
ਪਹਿਲਾਂ ਸੋਲਾਂ ਨੂੰ ਉਹ ਕਰ ਲਿਆ ਸੀ ਬਹੁਮਤ ਨਾਲ ਪ੍ਰਧਾਨ, ਅਸੀਂ ਕਹਿੰਦੇ ਛੇ ਮੈਂਬਰ ਹੋ ਗਏ ਤੇ।
ਠੀਕ ਹੈ।
ਛੇ ਮੈਂਬਰ ਹੋ ਗਏ ਤੇ ਇਹਨਾਂ ਨੇ ਇਕੱਤੀ ਦਾ ਏਜੰਡਾ ਕੱਢਤਾ, ਇਕੱਤੀ ਤੋਂ ਇਹਨਾਂ ਨੇ ਸੱਤ ਦਾ ਕੱਢਤਾ।
ਹੂੰ।
ਸੱਤ ਨੂੰ ਕਰਕੇ ਇਹਨਾਂ ਨੇ ਕਣ ਆਹ ਕਣ ਡੀਆਰ ਸਾਹਿਬ ਨੇ ਕਣ ਸਟੇ ਦੇ ਦਿੱਤੀ ਜੀ ਅੱਜ।
ਅੱਜ ਕਾ ਕੀ ਕਾਰਨ ਦੱਸਿਆ?
ਕਾਰਨ ਤਾਂ ਕੋਈ ਨਹੀਂ ਜੀ, ਸਟੇਟੀ ਤੇ ਕਿਹੜਾ ਕੰਮ ਰੋਕਣ ਵਾਸਤੇ ਹੀ ਆ, ਹੋਰ ਤਾਂ ਕੀ ਆ।
ਠੀਕ ਹੈ। ਕਿਉਂ ਵੀ ਸਹਿਮਤ ਹੋ ਨਾਲ? ਹਾਂਜੀ। ਦੇਖ ਸਕਦੇ ਹੋ ਮੈਂਬਰ ਸਾਹਿਬ ਜੀ, ਨੰਬਰਦਾਰ ਸਾਹਿਬ।
ਹਾਂਜੀ, ਸਹਿਮਤ ਹਾਂ ਜੀ ਨਾਲ।
ਠੀਕ ਹੈ ਜੀ। ਹਾਂਜੀ ਹਾਂ ਭਾਈ, ਸਹਿਮਤ ਹੋ?
ਹਾਂਜੀ ਹਾਂ, ਸਹਿਮਤ ਹਾਂ।
ਜਿਹੜਾ ਪ੍ਰਧਾਨ ਬਣਾਇਆ ਉੱਤੇ ਓਬਜੈਕਸ਼ਨ ਲਾਇਆ ਗਿਆ ਵੀ ਇਹਦਾ ਕੋਈ ਕੇਸ ਚੱਲਦਾ ਹੋਣਾ ਕੋਰਟ 'ਚ।
ਹੂੰ ਠੀਕ ਹੈ।
ਕੇਸ ਤਾਂ ਸਾਡੇ ਮਿਨਿਸਟਰ ਬਣੇ ਹੋਏ ਨੇ ਅਮਨ ਅਰੋੜਾ, ਉਹਨਾਂ ਨੂੰ ਵੀ ਸਜ਼ਾ ਹੋਈ ਆ ਕੋਰਟ ਵੱਲੋਂ, ਇਹਨੂੰ ਤਾਂ ਹਲੇ ਕੋਈ ਉਹ ਨਹੀਂ ਹੋਇਆ ਹਨਾ।
ਹਾਂ ਹਾਂ ਹਾਂ।
ਤੇ ਇਹ ਲੋਕ ਦੇਖੋ ਕਿੰਨੇ ਖੜੇ ਨੇ, ਸਾਡੀ ਕੋਆਪਰੇਟ ਸੋਸਾਇਟੀ ਦੇ ਸਤਾਰਾਂ ਸੌ ਮੈਂਬਰ ਆ।
ਠੀਕ ਹੈ।
ਸਾਡੇ ਕੋਲ ਅੱਜ ਯੂਰੀਆ ਨਹੀਂ ਹੈਗਾ, ਲੋਕਾਂ ਨੂੰ ਇੱਕ ਇੱਕ ਬੋਰੀ ਵੀ ਆਪਦੇ ਖੇਤ 'ਚ ਪਾਉਣ ਵਾਸਤੇ ਨਹੀਂ ਮਿਲ ਰਹੀ। ਕਿੱਥੇ ਸਾਡੀ ਸੋਸਾਇਟੀ ਕੋਲ ਐਡੀ ਵੱਡੀ ਕੋਆਪਰੇਟ ਸੋਸਾਇਟੀ ਆ ਸਾਡੀ, ਸਾਡੇ ਕੋਲੇ ਦਸ ਪੰਦਰਾਂ ਹਜ਼ਾਰ ਗੱਟਾ ਸਟਾਕ ਦੇ ਵਿੱਚ ਇਕੱਠਾ ਚਾਹੀਦਾ।
ਹਾਂਜੀ ਹਾਂ, ਬਹੁਤ ਬੁਰਾ ਹਾਲ ਹੋ ਰਿਹਾ ਸਾਡੀ ਸਟੇਟੀ ਦਾ, ਕਿਉਂਕਿ ਸਾਡਾ ਡੇਢ ਦੋ ਮਹੀਨੇ ਤਾਂ ਸਾਡੇ ਟੱਪ ਕੇ ਪ੍ਰਧਾਨ ਹੀ ਨਹੀਂ ਬਣ ਸਕਿਆ ਤੇ
ਖਿੱਚੋਤਾਣ ਹੋ ਰਹੀ ਆ ਆਪਦੀ।
ਅੱਗੇ ਅੱਗੇ ਡੇਟਾਂ ਪਾਈ ਯਾਰ ਨੇ, ਛੇ ਬੰਦੇ ਇੱਕ ਪਾਸੇ ਪੂਰੇ ਨੇ, ਉਹਨਾਂ ਨੂੰ ਬਣਨ ਨਹੀਂ ਦੇ ਰਹੇ।
ਗੱਲ ਇਹ ਹੈ ਜੀ, ਲੋਕਾਂ ਦਾ ਕੰਮ ਖੜਾ, ਨਾ ਤਾਂ ਲੋਕਾਂ ਨੂੰ ਰੇਹ ਮਿਲ ਰਿਹਾ। ਦੂਜੀ ਗੱਲ, ਸਾਡੇ ਪੰਪ ਦੇ ਮਹੀਨਾ ਰਹਿੰਦਾ ਇੱਕ ਉਹਦਾ ਨਿਊ ਕਰਾਉਣ ਦਾ ਡੇਟ ਦਾ, ਪੰਪ ਸਟੇਟੀ ਦੇ ਨੌ ਕਰਾਉਣ ਦਾ, ਉਹ ਡੇਟ ਟੱਪ ਜੂਗੀ ਸਾਡੀ। ਸਾਡਾ ਡਾਕ ਘਰ ਹੈ ਜੀ, ਸੈਂਟਰ ਦਾ ਮਹਿਕਮਾ ਹੈ, ਉਹਦਾ ਕਿਰਾਇਆ ਵਧਾਉਣਾ ਹੈ। ਜੇ ਉਹ ਡੇਟ ਹੁੰਦੀ ਹੈ ਕਿਸੇ ਹੱਦ ਤੱਕ, ਉਹ ਡੇਟ ਲੰਘ ਗਈ ਨਾ ਉਹਦਾ ਕਿਰਾਇਆ ਵਧਣਾ ਹੈ, ਸੈਂਟਰ ਦਾ ਕੰਮ ਆ। ਇਹ ਸਾਰੇ ਕੰਮ ਉਹ ਜਾਣ ਬੁੱਝ ਕੇ ਲੋਕਾਂ ਨੂੰ ਤੇ ਪਿੰਡ ਨੂੰ ਪਰੇਸ਼ਾਨ ਕਰਨ ਵਾਸਤੇ। ਹੁਣ ਉਹਨਾਂ ਨੂੰ ਕੀ ਪਾਉਣਗੇ ਜਦੋਂ ਸਟੇਟੀ ਚੋਂ ਪਹਿਲਾਂ ਕੱਢੇ ਹੋਏ ਨੇ, ਫਿਰ ਜਾਂ ਤਾਂ ਕਰਨ ਕੁਛ ਆ ਜਾਣ, ਏਜੰਡਾ ਲੈ ਲੈਂਦੇ ਨੇ, ਜਾਂ ਤਾਂ ਲਿਆਉਣ ਮੈਂਬਰ ਵੱਧ ਲਿਆਉਣ, ਅਸੀਂ ਘਰੇ ਵਗ ਜਾਂਦੇ ਹਾਂ।
ਜਦੋਂ ਕਿ ਲੈ ਨਹੀਂ
ਨਾ ਇਹ ਸੱਤ ਤਰੀਕ ਫਿਰ ਅੱਜ ਕੀ ਦਿੱਕਤ ਆਈ ਹੈ?
ਜਦੋਂ ਕਿ ਏਜੰਡਾ ਲੈ ਨਹੀਂ ਸਕਦੇ, ਅਫਸਰਸ਼ਾਹੀ ਤੇ ਪ੍ਰੈਸ਼ਰ ਪਾ ਕੇ ਇਹਨੂੰ ਤਰੀਕ ਨੂੰ ਕੈਂਸਲ ਕਰਾਇਆ ਗਿਆ। ਛੇ ਮੈਂਬਰ ਅੱਜ ਆਪਦੀ ਹਾਜ਼ਰੀ ਲਾਉਣ ਆਏ ਸੀ ਵੀ ਅਸੀਂ ਇੱਕ ਸ- ਪਾਸਿਆ ਅਸੀਂ ਪ੍ਰਧਾਨ ਚੁਣ ਰੱਖਿਆ।
ਠੀਕ ਹੈ।
ਇਹਦੇ ਵਿੱਚ ਹੁਣ ਨਕਾਰੇ ਹੋਏ ਲੋਕ ਪ੍ਰੈਸ਼ਰ ਪਵਾ ਰਹੇ ਨੇ ਸਰਕਾਰਾਂ ਦਾ।
ਇਹਦਾ ਦਿੱਕਤ ਲਾ ਰਹੇ ਨੇ ਹੁਣ, ਜੇ ਇਹਨਾਂ ਕੋਲ ਇਹ ਬਣਾ ਲੈਣਾ।
ਦੋਸਤੋ, ਕੋਆਪਰੇਟਿਵ ਸੋਸਾਇਟੀ ਦਾ ਜਿਹੜਾ ਰੌਲਾ ਚੱਲ ਰਿਹਾ ਹੈ, ਸਾਡੇ ਵਿੱਚ ਸਾਡੇ ਐਸਸੀ ਭਾਈਚਾਰੇ ਚੋਂ ਪਿਰਥੀ ਸਿੰਘ, ਇਹ ਵੀ ਸਰਬਸੰਮਤੀ ਨਾਲ ਮੈਂਬਰ ਚੁਣੇ ਨੇ। ਇੱਕ ਮੈਂਬਰ ਵਿੱਚ ਸਾਡਾ ਐਸਸੀ ਭਾਈਚਾਰੇ ਦਾ ਹੁੰਦਾ ਹੈ। ਹਾਂਜੀ ਮੈਂਬਰ ਸਾਹਿਬ, ਦਾ ਰੌਲਾ ਪੈ ਰਿਹਾ ਦੁਬਾਰੇ ਫੇਰ, ਅੱਜ ਕੁਝ ਬਣਿਆ ਨਹੀਂ।
ਨਹੀਂ ਬਣਿਆ, ਮੈਨੂੰ ਬਣਾ ਦੇਣ ਇਹ, ਇਹਨਾਂ ਤੋਂ ਆਪ ਤਾਂ ਲੋਟ ਆਉਂਦਾ ਨਹੀਂ ਕੰਮ।
ਕਿਉਂ ਬਈ?
ਬਣਾ ਦੇਣ।
ਉਹਨਾਂ ਨੂੰ ਦੋਨਾਂ ਨੂੰ ਛੱਡੋ, ਨਵਾਂ ਬਣਦਾ ਬੰਦਾ ਬਣਨ ਨੂੰ ਤਿਆਰ ਹੈ, ਨਾਲੇ ਐਸੀ ਭਾਈਚਾਰੇ ਦਾ ਹੈ। ਨਾਲੇ ਭਾਈਚਾਰਕ ਸਾਂਝ ਵਾਧੀ ਹੈ ਵੀ ਇਹਨੇ ਇਹ ਮੂਹਰੇ ਕਰਤਾ ਐਸੀ ਬੰਦਾ। ਤਿਆਰ ਆ ਜੀ।
ਠੀਕ ਹੈ ਜੀ।
ਠੀਕ ਹੈ, ਤੁਸੀਂ ਵੀ ਤਿਆਰ ਹੋ ਜੀ?
ਹਾਂ ਹਾਂ, ਠੀਕ ਹੈ।
ਹੈ ਜੀ।
ਨਾ ਇਹ ਲੜਾਈ ਮੁੱਕਦੀ ਹੈ।
ਖਤਮ ਹੁੰਦੀ ਹੈ ਲੜਾਈ, ਖਤਮ ਹੁੰਦੀ ਹੈ ਲੜਾਈ।
ਠੀਕ ਹੈ, ਤੁਹਾਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਹੈ?
ਹਾਂ।
ਵੱਡਿਆਂ ਦੀ ਸਰਕਾਰ ਹੋ ਰਹੀ ਹੈ।
ਵੱਡਿਆਂ ਦੀ? ਹਾਂ, ਵੱਡਿਆਂ ਦੀ ਹੁੰਦੀ ਹੈ ਸਰਕਾਰ ਤਾਂ, ਛੋਟਿਆਂ ਦੀ ਕਦੋਂ ਹੋਈ ਹੈ?
ਇਹਦਾ ਸਟੈਟੀ ਦਾ ਕੰਮ ਖਰਾਬ ਕਰ ਰਹੇ ਨੇ ਕਿਸਾਨ ਤਾਂ।
ਇਹ ਨਹੀਂ ਕਹੇ ਅਸੀਂ ਇਹ
ਕਹਿੰਦਾ ਫੇਰ ਤਾਂ ਲੋੜ ਹੀ ਨਹੀਂ ਹੈਗੀ, ਫੇਰ ਤਾਂ ਸਟੈਟੀ ਨੂੰ ਬੰਦ ਕਰਨ ਛੱਡਣ ਕੀ ਹੈ। ਅੱਜ ਸਮਾਨ ਨਹੀਂ ਮਿਲਣਾ ਫਿਰ ਤਾਂ ਹੁਣ ਮਹੀਨਾ ਹੀ ਚੱਲੀ ਗਿਆ।
ਢਹਿਣ ਵਾਲੀ ਹੈ, ਜਿਹੜੇ ਆਉਣ ਵਾਲੇ ਕੰਮ ਹੋਣ ਵਾਲੇ ਨੇ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਵੀ ਕਿਸਾਨ ਵੱਡੀ ਗਿਣਤੀ ਕਾਪੀਆਂ ਹੱਥਾਂ 'ਚ ਨੇ ਤੇ ਸ਼ਾਇਦ ਯੂਰੀਆ ਲੈਣਾ ਆਇਓ।
ਹਾਂਜੀ ਹਾਂ, ਯੂਰੀਆ ਲੈਣਾ ਹੈ।
ਆ ਦੇਖ ਸਕਦੇ ਹੋ ਵੀ ਕਿੰਨਾ ਕਿਸਾਨ ਵੀ ਦੁਖੀ ਨੇ। ਜੇ ਕੋਈ ਹੱਲ ਬਣ ਜੇ, ਕੋਈ ਗੱਲ ਲੱਗ ਜੇ, ਪੰਚਾਇਤ ਵੀ ਖੜੀ ਹੈਗੀ।
ਮੰਤਰੀ ਸਾਹਿਬ ਨੂੰ ਦੇਖੋ ਜੀ, ਮੈਂ ਹੁਣ ਜਾ ਕੇ ਬੇਨਤੀ ਕਰੂੰਗਾ ਵੀ ਜੇ ਤਾਂ ਦੇਖੋ ਜੀ ਧੱਕੀ ਕਰਨਾ ਤਾਂ ਤਾਂ ਧੱਕੇ ਨਾਲ ਜਿਹਨੂੰ ਮਰਜ਼ੀ ਬਣਾ ਦਿਓ।
ਹੂੰ ਠੀਕ ਹੈ।
ਦੁਬਾਰੇ ਚੋਣ ਕਰਾ ਲਓ।
ਠੀਕ ਹੈ।
ਚੋਣ ਕੈਂਸਲ ਕਰਾ ਕੇ ਦੁਬਾਰੇ ਚੋਣ ਕਰਾ ਲੈਣ।
ਠੀਕ ਹੈ।
ਜਿਹੜੇ ਬੰਦੇ ਜਿੱਤ ਜਾਣਗੇ, ਵੱਧ ਜਿੱਤ ਜਾਣਗੇ ਤਾਂ ਬਣ ਜੂਗਾ। ਹੁਣ ਅੱਜ ਮੰਤਰੀ ਸਾਹਿਬ ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਜੀ ਮੰਤਰੀ ਸਾਹਿਬ ਦਾ ਹੱਥ ਹੋਊਗਾ।
ਤੇ
ਮੰਤਰੀ ਸਾਹਿਬ ਨਾਲ ਗੱਲ ਕਰਕੇ ਪਤਾ ਲੱਗੂ।
ਤੇ ਇਹ ਨਹੀਂ ਲੱਗਦਾ ਵੀ ਪੰਜ ਜਣੇ ਵੀ ਬਣਾ ਸਕਦੇ ਨੇ? ਬਣਾ ਸਕਦੇ ਨੇ।
ਜੇ ਪੰਜ ਬਣਾਉਣ ਫਿਰ ਪੰਜ ਬਣਾ ਬਣਾ ਲੈਣ ਪੰਜ। ਅਸੀਂ ਅੱਜ ਤਾਂ ਮੂੰਹ ਉਰੇ ਆ ਕੇ ਕਹਿ ਦੇਣਾ ਵੀ ਪ੍ਰਧਾਨ ਸਾਡਾ ਚਾਹੀਦਾ ਸੀ, ਛੇ ਨੂੰ ਵੀ ਲੈ ਕੇ ਘਰੇ ਵਗ ਜਾਂਗੇ।
ਠੀਕ ਹੈ, ਦੇਖ ਸਕਦੇ ਹੋ ਵੀ ਛੇ ਮੈਂਬਰ ਸਾਹਮਣੇ ਖੜੇ ਨੇ ਤੇ ਫਿਰ ਹੁਣ ਤਾਂ ਕਿਸਾਨ ਵੀ ਔਖੇ ਨੇ ਯੂਰੀਆ ਕਣੀਓ।
ਕਿਸਾਨ ਹੁਣ ਲਾਸਟ ਫਸਲ ਦਾ ਲਾਸਟ ਰਿਹਾ ਹੈਗਾ ਤੇ ਜੇ ਹੁਣ ਵੀ ਨਾ ਕਿਸਾਨਾਂ ਨੂੰ ਮਿਲਿਆ ਤਾਂ ਇਹ ਤੋਂ ਬਾਅਦ ਕਰਨਾ ਵੀ ਕੀ ਆ?
ਕਰਨਾ ਵੀ ਕੀ ਹੈ।
ਇਹਨਾਂ ਦਾ ਜੀ ਪਿਛਲੀ ਕਮੇਟੀ ਨੇ ਪੰਪ ਦੀ ਦੇਖੋ ਇਕੱਤੀ ਲਾਸਟ ਡੇਟ ਤੀ ਜੀ।
ਠੀਕ ਹੈ।
ਇਕੱਤੀ ਨੂੰ ਲਾਸਟ ਡੇਟ ਤੀ, ਉਹਦਾ ਪੰਦਰਾਂ ਦਿਨਾਂ ਦਾ ਟਾਈਮ ਹੁੰਦਾ। ਐਦੋਂ ਬਾਅਦ ਸਾਡੀ ਸਟੇਡੀ ਦਾ ਪੰਪ ਤੀ, ਉਹ ਪੰਪ ਸਾਡੇ ਕਹਣਾ ਕਿਸਾਨਾਂ ਕੋਲੋਂ ਵਗ ਜੂਗਾ ਵਗ ਜੂਗਾ ਜੀ, ਕੋਈ ਹੱਲ ਨਹੀਂ। ਰੇਕ ਨਹੀਂ ਉਹ ਕਹਣਾ ਕਿਸਾਨ ਬੰਦੀ ਹੋ ਰਹੇ ਨੇ।
ਇਹ ਤੁਹਾਡੇ ਤੇ ਜਿਹੜੇ ਦੋਸ਼ ਲਾਏ ਨੇ ਇਹ?
ਅਸੀਂ ਪੁੱਛਦੇ ਹਾਂ ਜੀ ਡੀਆਰ ਸਾਹਿਬ ਨੂੰ ਕੀ ਕਹਿੰਦੇ ਨੇ ਵੀ ਕਾਦੇ ਲਾਏ ਨੇ। ਇਹ ਕਿਸਾਨੀ ਅਦਾਰਾ, ਇਹ ਕੋਈ ਸਰਕਾਰੀ ਨਹੀਂ ਹੈਗਾ, ਕੋਈ ਉਹ ਨਹੀਂ ਹੈਗਾ।
ਕਿਉਂ ਮਿਲ ਰਿਹਾ ਜੀ?
ਪੈਨਸ਼ਨਾਂ ਮੇਰੇ ਮਨਾਈਆਂ ਜਾਂਦੀਆਂ ਨੇ।
ਹਾਂ।
ਜਿਹੜਾ ਮੈਂਬਰ ਬਣ ਜਾਂਦਾ ਕਹਿੰਦਾ ਆਪੇ ਮਾਲਕਾਂ ਦੀ ਗੱਡੀ।
ਉਹਨੂੰ ਰਹਿ ਨਹੀਂ ਦਿੱਤਾ, ਜਿਹਦੀ ਬਾਰੀ ਨਹੀਂ ਸੀ ਉਹਨੂੰ ਰਹਿ ਦਿੱਤਾ ਅੱਜ।
ਹਾਂ।
ਜਿਹਦੀ ਬਾਰੀ ਨਹੀਂ ਸੀ ਉਹਨੂੰ ਰਹਿ ਮਿਲ ਗਿਆ, ਜਿਹਦੀ ਬਾਰੀ ਸੀ ਉਹਨੂੰ ਰਹਿ ਨਹੀਂ ਮਿਲ ਰਿਹਾ। ਸਾਈਨ ਮਾਰ ਕੇ ਅੰਦਰ ਟਪਾ
ਮੈਂ ਤਾਂ ਕਿਹਾ ਵੀ ਮੈਂ ਇੱਕ ਬੋਰੀ ਰੇਹ ਦੀ ਚੱਕੀ ਨਹੀਂ
ਜਾ ਕੇ ਮੇਰੀ ਕਣਕ ਦੇਖ ਲਓ, ਜਾਣ ਕੇ ਮਾਰੀ ਹੋਇਆ ਤਿੰਨ ਦੋ ਕਿੱਲੇ ਜਾ ਕੇ ਸੁੱਕੀ ਪਈ ਆ।
ਕਿਹਨੇ ਮਾਰੀ ਹੈ?
ਪਾਣੀ ਛੱਡ ਕੇ ਮੋਟਰ ਚਲਾ ਕੇ।
ਆਪ ਜੋਰ ਲਾਏ ਨੂੰ ਮੈਂ ਤਾਂ ਆਪ ਜੋਰ ਲਾਇਆ। ਮੈਂ ਤਾਂ ਤੈਨੂੰ ਮੁੜ ਕੇ ਆਇਆ ਹੁਣ। ਉਹ ਹੁੰਦਾ ਕੀ ਆ ਪਰਸੋਂ ਹੀ ਉੱਥੇ ਦੀ ਗੱਲ।
ਹਾਂ ਡਾਕਟਰ, ਮਿਲ ਗਿਆ ਰੇ?
ਮਿਲੀ ਜਾਂਦਾ ਜੀ, ਬਸ ਉਹ ਲੋਕ ਬਧੀਰ ਬਹੁਤ ਹੋ ਰਹੇ ਨੇਗੇ।
ਹੋ ਰਹੇ ਨੇ, ਜਿਹੜੀ ਸਹੀ ਗੱਲ ਹੈ।
ਹਾਂ ਸਹੀ ਗੱਲ ਹੈ।
ਕਿ ਬਦੀਨ ਹੋ ਰਹੇ ਨੇ।
ਥੋੜਾ ਦਾ ਬੋਰੀ ਤਿੰਨ ਸੌ ਆਈ ਹੈ, ਕਾਪੀ ਚਾਰ ਸੌ ਫਿਰਦੀ ਹੈ। ਵਿਚਾਰੇ ਕੁੜੀਆਂ ਦੇ ਦੋ ਦੋ ਕਿੱਲੇ ਵਾਲੇ ਜ਼ਿਆਦਾ ਤੰਗ ਹੁੰਦੇ ਨੇ, ਵੱਡਾ ਤਾਂ ਫਿਰ ਵੀ ਚੱਕ ਲਿਆਉਂਦਾ ਹੈਗਾ।
ਵੱਡਾ ਚੱਕ ਲੈਂਦਾ, ਛੋਟੇ ਤੰਗ ਹੁੰਦੇ ਨੇ। ਬਿਲਕੁਲ ਸਹੀ ਗੱਲ ਕਰੀ ਹੈ ਡਾਕਟਰ ਸਾਹਿਬ ਨੇ। ਕਿਉਂ ਜੀ ਮੈਂਬਰ ਸਾਹਿਬ, ਸੋਨੂੰ ਤਾਂ ਮਿਲ ਗਿਆ ਉਹ?
ਨਹੀਂ ਤੰਗੀ ਹੈ।
ਅੱਛਾ, ਉਹੀ ਤਾਂ ਨਹੀਂ ਕਹੀ ਜਾਂਦੇ?
ਕਾਪੀਆਂ ਤਿੰਨ ਚਾਰ ਦੀਆਂ ਬੱਲੇ ਤਾਂ ਸਾਰਾ ਜਿਹਾ ਸਰਿਆ ਕੋਈ ਇੰਨਾ ਵਧੀਆ।
ਹਾਂ ਕਿਉਂ ਬਾਈ ਜੀ, ਮਿਲ ਰਿਹਾ?
ਹਾਂ ਹਾਂ, ਮਿਲੀ ਜਾਂਦਾ ਨਾਲ ਦੀ ਨਾਲ, ਕਾਲੀ ਵਾਲੀ ਕਰਦੇ ਨੇ ਲੋਕ।
ਠੀਕ ਹੈ।
ਜਿਹਨੇ ਹੁਣ ਹਜੇ ਪੰਦਰਾਂ ਦਿਨਾਂ ਨੂੰ ਪਾਉਣਾ, ਉਹ ਦਸ ਦਿਨਾਂ ਦਾ ਪਹਿਲਾਂ ਕਾਪੀ ਲਈ ਖੜਾ ਮੂਰੇ। ਜਿਹਨੇ ਹਜੇ ਪਾਇਆ ਨਹੀਂ ਹੈਗਾ, ਉਹਦਾ ਕਣਕ ਪੀਲੀ ਹੋ ਰਹੀ ਆ, ਉਹਨੂੰ ਕਹਿੰਦੇ ਨੇ ਤੂੰ ਚੱਲ ਵੀ ਪਹਿਲਾਂ ਉਹਨੂੰ ਦਵਾ ਦੋ ਵਿਚਾਰੇ ਨੂੰ।
ਪਹਿਲਾਂ ਉਹਨੂੰ ਦਬਾ ਦਿਓ, ਉਹੀ ਛੋਟਾ ਰਹਿ ਜਾਂਦਾ, ਉਹੀ ਗੱਲ ਹੈ।
ਹੁਣ ਜੱਗੇ ਨੂੰ ਲੋੜ ਦੀ, ਮੈਂ ਜੱਗੇ ਨੂੰ ਦਬਾਉਣਾ ਆਇਆ ਆਪਦੇ ਨਾਂ ਤੇ, ਮੇਰੇ ਲਈ ਦਸ ਪਈਆਂ ਨੇ, ਮੈਂ ਹਜੇ ਚੱਕਦਾ ਨਹੀਂ ਹੈਗਾ।
ਚੱਲ ਬਾਈ ਠੀਕ ਹੈ ਗੱਲ ਬਾਈ। ਲਈ ਹੱਥਾਂ 'ਚ ਖੜੇ ਨੇ ਕਿਸਾਨ, ਮਿਲ ਗਿਆ ਰੇ?
ਮਿਲਿਆ ਨਹੀਂ?
ਅਗਲੀ ਵਾਰੀ ਮਿਲ ਜੂਗਾ। ਅਗਲੀ ਵਾਰੀ, ਹਾਂ।
ਅਗਲੀ ਵਾਰੀ ਕਦੋਂ ਆਊ?
ਇਹਨਾਂ ਦੇ ਸਾਰੇ ਬਾਈ।
ਅੱਛਾ।
ਜਿੱਦੇ ਮਿਲੂਗਾ।
ਮਿਲ ਗਿਆ ਜੀ ਤੁਹਾਨੂੰ? ਮਿਲ ਗਿਆ ਤੁਹਾਨੂੰ? ਮਿਲਿਆ ਨਹੀਂ, ਕਾਪੀਆਂ ਹੱਥਾਂ 'ਚ ਹੀ ਰਹਿ ਗਈਆਂ। ਅੱਛਾ, ਸੋਨੂੰ ਵੀ ਨਹੀਂ? ਸੋਨੂੰ ਜੀ ਮਿਲਿਆ ਨਹੀਂ ਤੈਨੂੰ? ਆ ਸਿਰ ਮਾਰ ਰਹੇ ਨੇ ਸਾਰੇ ਕਿਸਾਨ। ਕਿਉਂ ਜੀ, ਮਿਲ ਗਿਆ ਬਈ?
ਇਹ ਤਾਂ ਮਿਲ ਗਿਆ ਬਾਈ, ਲਿਜਾਣ ਕਣੀਓ ਰਹਿ ਗਿਆ।
ਅੱਛਾ, ਉਹ ਕੋਈ ਹੋਰ ਲੈ ਗਿਆ। ਪ੍ਰਧਾਨਗੀ ਦੀ ਲੜਾਈ ਵੀ ਚੱਲ ਰਹੀ ਹੈ, ਰੇਹ ਦੀ ਵੀ ਚੱਲ ਰਹੀ ਹੈ। ਦੋਏ ਲੜਾਈਆਂ ਨੇ ਜਿਹੜੀਆਂ ਪੂਰੀਆਂ ਜ਼ਬਰ ਜੰਗ ਸਿਰੇ ਲੱਗੀਆਂ ਹੋਈਆਂ ਨੇ। ਹਾਂਜੀ,
ਵੱਡਿਆਂ ਦੀ ਸਰਕਾਰ ਹੋ ਰਹੀ ਹੈ।
ਵੱਡਿਆਂ ਦੀ?
ਹਾਂ।
ਵੱਡਿਆਂ ਦੀ ਹੁੰਦੀ ਹੈ ਸਰਕਾਰ ਤਾਂ, ਛੋਟਿਆਂ ਦੀ ਕਦੋਂ ਹੋਈ ਹੈ?
ਗੱਲ ਹੈ ਇੱਕ ਗਰੀਬ।